ਕੱਲ੍ਹ ਦੇ ਘਰੋਂ ਗਏ ਨੌਜਵਾਨ ਦੀ ਮਿਲੀ ਕਮਾਦ ਵਿੱਚੋਂ ਲਾਸ਼, ਪਰਿਵਾਰ ਨੇ ਪਿੰਡ ਦੇ ਹੀ ਦੋ ਨੌਜਵਾਨਾਂ ਤੇ ਲਗਾਏ ਇਲਜ਼ਾਮ, ਲਾਸ਼ ਨੂੰ ਸੜਕ ਤੇ ਰੱਖ ਕੇ ਕੀਤਾ ਰੋਸ ਪ੍ਰਦਰਸ਼ਨ। ਸ੍ਰੀ ਹਰਿਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਮਾ ਖੋਡੀ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਦੇ ਪਿਤਾ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਮੇਰੇ ਪੁੱਤਰ ਪ੍ਰਭਜੀਤ ਸਿੰਘ ਨੂੰ ਕੱਲ੍ਹ ਸ਼ਾਮ ਨੂੰ ਪਿੰਡ ਦੇ ਹੀ ਗੋਲਡੀ ਅਤੇ ਵਿਕਰਮਜੀਤ ਸਿੰਘ ਘਰੋਂ ਸਕੂਟਰੀ ਤੇ ਬਿਠਾ ਕੇ ਆਪਣੇ ਨਾਲ ਲੈ ਗਏ ਅਤੇ ਉਹਨਾਂ ਨੇ ਹੀ ਮੇਰੇ ਪੁੱਤਰ ਨੂੰ ਮਾਰਿਆ ਹੈ। ਸ਼ੰਕਾ ਹੈ ਕਿ ਜ਼ਿਆਦਾ ਨਸ਼ਾ ਦਿੱਤਾ ਗਿਆ ਹੈ, ਜਿਸ ਦੀ ਸਵੇਰੇ ਪਿੰਡ ਦੇ ਬਾਹਰ ਕਮਾਦ ਵਿੱਚੋਂ ਲਾਸ਼ ਮਿਲੀ ਹੈ। ਪਰਿਵਾਰ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਕਿ ਜੋ ਲੋਕ ਮ੍ਰਿਤਕ ਪ੍ਰਭਜੀਤ ਸਿੰਘ ਨੂੰ ਘਰੋਂ ਬੁਲਾ ਕੇ ਲਿਆਏ ਸੀ, ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪਹੁੰਚੇ ਥਾਣਾ ਸ੍ਰੀ ਹਰਿਗੋਬਿੰਦਪੁਰ ਸਾਹਿਬ ਦੇ ਮੁਖੀ ਬਿਕਰਮ ਸਿੰਘ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਭਰੋਸਾ ਮਿਲਣ ਤੇ ਪਰਿਵਾਰ ਨੇ ਧਰਨਾ ਸਮਾਪਤ ਕਰ ਦਿੱਤਾ। ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਭੇਜਿਆ ਗਿਆ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਹੈ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ ਵੀਹ ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਨਾਨਕੇ ਨੇ, ਸਾਰੇ ਟੱਬਰ ਹੀ ਗਏ।
ਜੀ।
ਅਸੀਂ ਸਾਢੇ ਕੁ ਚਾਰ ਵਜੇ ਆਏ ਹਾਂ, ਪੰਜ ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ।
ਜੀ।
ਤੇ ਬਾਕੀ ਪਰਿਵਾਰ ਜੇ ਸਾਡਾ ਦੂਜੇ ਘਰ ਹੀ ਗੱਡੀ ਉੱਧਰ ਖਿਲਾਰੀ ਸੀ, ਉੱਥੇ ਸਾਡੀ ਗੁੱਡੀ ਛੋਟੀ ਦੇ ਨਾਲ ਪ੍ਰਾਹੁਣਾ ਆਏ ਸੀ।
ਜੀ। ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਜੇ ਗੋਲਡੀ ਦਾ, ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ, ਇਹ ਇੱਥੇ ਲੰਘਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ।
ਜੀ। ਜੀ।
ਇਹ ਗੋਲਡੀ ਦੇ ਨਾਲ ਹੀ ਹੋਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ, ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ, ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓ ਵੀ ਅਸੀਂ ਤਾਂ ਵਾਂਢੇ ਹੋਏ।
ਨਹੀਂ, ਕੀ ਅੱਗੇ ਵੀ ਇਹ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਹੈ ਕੋਈ?
ਏਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ, ਉਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ, ਕਿਉਂਕਿ ਘਰੋਂ ਖੁੱਲ੍ਹ ਕਦੀ ਦਿੱਤੀ ਨਹੀਂ ਇੰਨੀ ਜ਼ਿਆਦਾ।
ਤੇ ਕੀ ਕੰਮ ਕੀ ਕਰਦਾ ਸੀ ਇਹ?
ਕੰਮ ਆ ਬਾਈ ਖੇੜੇ ਦਾ ਹੀ, ਬਸ ਘਰ ਦਾ ਹੀ ਕੰਮ ਸਾਡਾ।
ਕਿੰਨੀ ਉਮਰ ਸੀ ਇਹਦੀ?
ਬੱਤੀ ਸਾਲ।
ਤੇ ਕੀ ਮੰਗ ਕਰਦੇ ਹੋ?
ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ, ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ।
ਜੀ।
ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਦ- ਤਿੰਨੇ ਜਾਣੇ ਰਹੇ ਆ ਮਤਲਬ ਇੱਥੇ, ਮਤਲਬ ਵੀ ਇਹ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਵਾ।
ਹੂੰ। ਜੀ।
ਵਿੱਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ।
ਜੀ।
ਇਹ ਤਿੰਨੇ ਜਾਣੇ ਇਕੱਠੇ ਸੀਗੇ, ਮਤਲਬ ਉਹਨਾਂ ਦੀ ਕ- ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ।
ਅਹ ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ ਆ, ਮੈਂ ਚੀਮਾ ਖੁੱਡੀ ਦਾ ਰਹਿਣ ਵਾਲਾ ਵਾਂ।
ਕਿੱਥੇ ਰਹਿਣ ਵਾਲੇ ਹੋ? ਤੇ ਇਹ ਜਿਹਨੇ ਡੈਥ ਹੋਈ, ਕੀ ਲੱਗਦੇ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ।
ਤੇ ਡੈੱਡ ਬੋਡੀ ਸੜਕ ਤੇ ਰੱਖੀ, ਕੀ ਕਾਰਨ ਹੈ?
ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ
ਅਸੀਂ ਸਵੇਰ ਦੇ ਖੱਜਲ ਖਰਾਬ ਹੋਣ ਡੇ ਆ, ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਸਾਡੀ ਇੱਥੇ ਸੁਣਨ ਨਹੀਂ ਹੋਈ ਰਹੀ।
ਹੂੰ
ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਫੈਮਿਲੀ ਸੜਕਾਂ ਤੇ ਰੁਲਦੀ ਪਈ ਆ।
ਕੀ ਕਾਰਨ ਕੀ ਹੋਇਆ ਮੌਤ ਦਾ?
ਮੌਤ ਦਾ ਕਾਰਨ ਦੋ ਬੰਦੇ ਨਾਲ ਵਾ ਦੇ ਘਰੋਂ ਲੈ ਕੇ ਗਏ ਆ।
ਕਿੱਥੋਂ ਦੇ?
ਇਹ ਸਾਡੇ ਪਿੰਡ ਦੇ ਆ, ਇੱਕ ਇਹ ਆਪਣੇ ਮਾਰੇ ਗੋਲਡੀ ਆ, ਇੱਕ ਵਿੱਕੀ ਆ।
ਹੂੰ ਹੂੰ
ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਪੁ- ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ, ਉਹ ਅੱਗਿਓਂ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ।
ਹੂੰ ਹੂੰ ਹੂੰ
ਸਾਨੂੰ ਇਨਸਾਫ ਦੇਣਾ ਚਾਹੀਦਾ, ਸਾਡਾ ਭਰਾ ਮਰ ਗਿਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਗਿਆ, ਕੀ ਕਰਨਾ ਸੀਗਾ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ। ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਕੋ- ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ, ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਜੀ।
ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਬਾਅਦ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਸ਼ੈਲਿਟੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਪ- ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ, ਉਚਿਤ ਕਾਰਵਾਈ ਹੋਊ।
ਧੰਨਵਾਦ।